D11 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਾਤੜਾਂ, ਜਿੱਥੇ ਸਟਾਲਾਂ ਲੱਗੀਆਂ ਹੋਈਆਂ ਨੇ ਸ਼ੁੱਧ ਪ੍ਰੋਡਕਟਾਂ ਦੀਆਂ। ਸੁਖਦੇਵ ਸਿੰਘ ਬੈਲਜੀਅਮ ਜੀ ਦੇ ਉਪਰਾਲੇ ਸਦਕਾ ਇੱਥੇ ਔਰਗੈਨਿਕ ਪ੍ਰੋਡਕਟ ਹੈ ਜਿਹੜੇ ਇੱਥੇ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਔਰਗੈਨਿਕ ਪ੍ਰੋਡਕਟ ਜਿਹੜੇ ਤਿਆਰ ਕਰਦੇ ਨੇ, ਉਹ ਲੈ ਕੇ ਇੱਥੇ ਸਟਾਲਾਂ ਲਾਉਂਦੇ ਨੇ। ਇਹ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਨੇ, ਇਹਨਾਂ ਦੇ ਉਪਰਾਲੇ ਚੀਜ਼ ਇੱਥੋਂ ਜਿਹੜੀ ਰਸੋਈ ਦੇ ਵਿੱਚ ਲੋੜ ਪੈਂਦੀ ਹੈ, ਹਰ ਇੱਕ ਵਸਤੂ ਹੈ ਜਿਹੜੀ ਇੱਥੋਂ ਮਿਲਦੀ ਹੈ। ਇਹ ਤੇਲ ਲੈ ਕੇ ਆਏ ਨੇ ਵੀਰ ਜੀ, ਗੱਲ ਕਰਾਵਾਂਗੇ ਤੁਹਾਡੀ ਇਹਨਾਂ ਨਾਲ। ਸ਼ਹਿਦ, ਰਸੋਈ ਦੇ ਵਿੱਚ ਵਰਤੋਂ ਆਉਣ ਵਾਲੀ ਹਰ ਇੱਕ ਚੀਜ਼ ਇੱਥੋਂ ਤੁਹਾਨੂੰ ਮਿਲੂਗੀ। ਇਹ ਵੀ ਸ਼ੱਕਰ ਲੈ ਕੇ ਆਏ ਨੇ, ਆਪਦੇ ਘਲਾੜ ਤੇ ਬਣਾਈ ਹੋਈ ਔਰਗੈਨਿਕ ਸ਼ੱਕਰ ਹੈ ਜਿਹੜੀ। ਕਿਹੜੇ ਪਿੰਡ ਤੋਂ ਆਏ ਹੋ ਜੀ ਤੁਸੀਂ?
ਅਕੋਈ ਸਾਹਿਬ ਪਿੰਡ ਤੋਂ ਜੀ।
ਅਕੋਈ ਸਾਹਿਬ ਤੋਂ ਜੀ?
ਹਾਂਜੀ, ਸੰਗਰੂਰ ਤੋਂ।
ਆਪਣਾ ਘਲਾੜ ਲਾਇਆ ਹੋਇਆ ਤੁਸੀਂ ਜੀ?
ਨਹੀਂ, ਘਲਾੜ ਆਪਣਾ ਨਹੀਂ ਲਾਇਆ ਹੋਇਆ ਜੀ, ਆਹ ਔਰਗੈਨਿਕ ਗੁੜ ਗੰਨਾ ਪੈਦਾ ਕਰਕੇ ਬਣਵਾਇਆ ਹੋਇਆ ਜੀ।
ਅੱਛਾ ਜੀ।
ਇਹ ਸਾਡੀ ਫੈਕਟਰੀ ਆ, 11 ਤਰ੍ਹਾਂ ਦੇ ਸਿਰਕੇ ਬਣਾਉਂਦੇ ਆ ਜੀ।
ਅੱਛਾ ਜੀ, ਇਹ ਸਿਰਕੇ ਨੇ ਜੀ?
ਹਾਂਜੀ, ਇਹ ਸਿਰਕੇ ਨੇ, ਸੇਬ ਦਾ, ਜਾਮਣ ਦਾ, 11 ਤਰ੍ਹਾਂ ਦੇ, ਤੇ ਕਈ ਬਿਮਾਰੀਆਂ ਦੂਰ ਕਰਦੇ ਨੇ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਕਾਹਦਾ ਕਾਹਦਾ ਸਿਰਕਾ ਜੀ ਤੁਹਾਡੇ ਕੋਲ?
ਇਹ ਸਾਡੇ ਕੋਲ ਹੈਗਾ ਜੀ 11 ਤਰ੍ਹਾਂ ਦਾ ਸਿਰਕਾ।
ਕਿਸ ਕਿਸ ਚੀਜ਼ ਦਾ ਅਲੱਗ-ਅਲੱਗ ਦੱਸੋ ਜੀ, ਕੀ ਕੀ ਬਿਮਾਰੀਆਂ ਹਟਾਉਂਦਾ ਹੈ ਜੀ?
ਚੁਕੰਦਰ ਦਾ ਸਿਰਕਾ ਜੀ।
ਹਾਂਜੀ।
ਹਾਰ ਸ਼ਿੰਗਾਰ ਦਾ ਜੀ।
ਅੱਛਾ ਜੀ।
ਕੱਲੇ ਗੰਨੇ ਦਾ ਜੀ ਔਰਗੈਨਿਕ।
ਹਾਂਜੀ।
ਹਲਦੀ ਦਾ।
ਹਾਂਜੀ।
ਜਾਮਣ ਦਾ।
ਹਾਂਜੀ।
ਲਸਣ ਦਾ ਜੀ।
ਹਾਂਜੀ।
ਐਲੋਵੀਰਾ।
ਐਲੋਵੇਰਾ ਜੀ, ਹਾਂਜੀ।
ਪੁਦੀਨਾ।
ਹਾਂਜੀ।
ਗਲੋ ਦਾ, ਇਹ ਟਾਈਫਾਇਡ ਬੁਖਾਰ ਤੋਂ ਬਹੁਤ ਕੰਮ ਰਿਜ਼ਲਟ ਦਿੰਦਾ।
ਅੱਛਾ, ਅੱਛਾ ਜੀ।
ਤੇ ਹਾਰ ਸ਼ਿੰਗਾਰ।
ਹਾਂਜੀ। ਇਹ ਕੀ ਕੀ ਕਿੱਕਰ ਦੇ ਤੁੱਕਿਆਂ ਦਾ ਵੀ ਹੈ ਜੀ?
ਤੁੱਕਿਆਂ ਦਾ ਜੀ, ਸੇਬ ਦਾ। ਹਾਂਜੀ।
ਕੀ ਕਿੰਨਾ ਕਿੰਨਾ ਬਿਮਾਰੀਆਂ ਨੂੰ ਇਹ ਰੋਕਦਾ ਜੀ ਸਿਰਕਾ ਤੁਹਾਡਾ ਜੀ?
ਇਹ ਬੋਡੀ ਨੂੰ ਡੀਟੌਕਸ ਕਰਦਾ, ਫਾਲਤੂ ਚਰਬੀ ਖੋਰਦਾ ਜੀ, ਜਿਵੇਂ ਯੂਰਿਕ ਐਸਿਡ, ਗਠੀਆ, ਉਹਨੂੰ ਠੀਕ ਕਰਦਾ।
ਅੱਛਾ ਜੀ।
ਸ਼ੂਗਰ ਨੂੰ ਕੰਟਰੋਲ ਕਰਨ ਲੱਗ ਜਾਂਦਾ ਹਫ਼ਤੇ ਬਾਅਦ, ਪੈਨਕ੍ਰੀਆਸ ਨੂੰ ਠੀਕ ਕਰਦਾ ਇਹ।
ਅੱਛਾ ਜੀ।
ਹਾਂਜੀ। ਤੇ ਚਮੜੀ ਰੋਗ ਵੀ ਠੀਕ ਕਰਦਾ ਜੀ।
ਅੱਛਾ ਜੀ।
2 ਕੁ ਦਿਨਾਂ ਬਾਅਦ ਰਿਜ਼ਲਟ ਦੇਣ ਲੱਗ ਜਾਂਦਾ।
ਅੱਛਾ ਜੀ।
ਹਾਂਜੀ।
ਇਹ ਹਰ ਇੱਕ ਬਿਮਾਰੀ ਲਈ ਅਲੱਗ-ਅਲੱਗ ਵਰਤਿਆ ਜਾਂਦਾ ਜੀ?
ਅਲੱਗ-ਅਲੱਗ ਵਰਤਿਆ ਜਾਂਦਾ ਜੀ।
ਠੀਕ ਹੈ ਜੀ।
PAU ਤੋਂ ਅਵਾਰਡ ਵਿਨਰ ਆ ਮੈਂ ਲੁਧਿਆਣਾ ਤੋਂ।
ਲੁਧਿਆਣਾ PAU ਤੋਂ ਜੀ?
ਅਵਾਰਡ ਵਿਨਰ ਜੀ।
ਅਵਾਰਡ ਵਿਨਰ ਜੀ। ਤੁਸੀਂ ਉੱਥੋਂ ਹੀ ਟ੍ਰੇਨਿੰਗ ਲਈ ਹੈ ਜੀ?
ਉੱਥੇ ਟ੍ਰੇਨਿੰਗ ਲਈ ਹੈ ਜੀ।
ਇਹ ਅਚਾਰ ਲੈ ਕੇ ਆਏ ਨੇ ਵੀਰ, ਹਾਂਜੀ ਵੀਰ ਜੀ, ਤੁਹਾਡੇ ਕੋਲ ਕਿੰਨੇ ਪ੍ਰਕਾਰ ਦਾ ਅਚਾਰ ਹੈ?
ਸਾਡੇ ਤਰ੍ਹਾਂ ਦੇ ਹੈਗੇ ਨੇ ਜੀ, 15-16 ਤਰ੍ਹਾਂ ਦੇ ਹੈਗੇ ਪ੍ਰੋਡਕਟ ਨੇ ਆਪਣੇ ਲਵੇ।
ਅੱਛਾ ਜੀ।
ਹਾਂ, ਜਿਵੇਂ ਕੱਚੀ ਹਲਦੀ ਦਾ ਅਚਾਰ ਹੋ ਗਿਆ, ਆਪਣੇ ਇਮਿਊਨ ਸਿਸਟਮ ਵਾਸਤੇ ਵਧੀਆ ਹੁੰਦਾ ਹੈ।
ਹਾਂਜੀ।
ਤੇ ਆਪਣੇ ਵਧੇ ਹੋਏ ਰੇਸ਼ੇ ਵਾਸਤੇ, ਬਾਕੀ ਕਈ ਤਰ੍ਹਾਂ ਦੀਆਂ ਹੋਰ ਰੋਗਾਂ ਨੂੰ ਠੀਕ ਰਹਿੰਦਾ ਹੈਗਾ। ਇਸ ਤਰ੍ਹਾਂ ਆਪਣੇ ਤੁੱਕਿਆਂ ਦਾ ਅਚਾਰ ਹੈ।
ਅੱਛਾ ਜੀ।
ਯੂਰਿਕ ਐਸਿਡ ਤੇ ਬਹੁਤ ਵਧੀਆ ਕੰਮ ਕਰਦਾ ਤੇ ਆਪਣੇ ਪੁਰਾਣੇ ਬਜ਼ੁਰਗ ਇਹਨੂੰ ਖਾਂਦੇ ਰਹੇ ਸੀਗੇ।
ਇਹ ਕਾਹਦਾ ਜੀ?
ਇਹ ਤੁੱਕਿਆਂ ਦਾ ਅਚਾਰ ਹੈ ਜੀ।
ਇਹ ਯੂਰਿਕ ਐਸਿਡ ਲਈ ਠੀਕ ਹੁੰਦਾ ਜੀ?
ਹਾਂਜੀ ਹਾਂ, ਇਸ ਤਰ੍ਹਾਂ ਹੀ ਮੇਥਿਆਂ ਦਾ ਅਚਾਰ ਹੈ।
ਹਾਂਜੀ।
ਜਿਵੇਂ ਆਪਣੇ ਬਜ਼ੁਰਗ ਪੰਜੀਰੀਆਂ ਬਣਾ ਕੇ ਖਾਂਦੇ ਸੀਗੇ।
ਹਾਂਜੀ।
ਆਪਣੇ ਬੈ ਦੇ ਰੋਗਾਂ ਵਾਸਤੇ ਤੇ ਕੈਲਸ਼ੀਅਮ ਦਾ ਸਰੋਤ ਬਹੁਤ ਵਧੀਆ ਹੁੰਦਾ ਹੈ ਤੇ ਜੋੜਾਂ ਦੇ ਦਰਦ ਵਾਸਤੇ ਇਹਨੂੰ ਜਾਣੀ ਕਿ ਖਾਂਦੇ ਰਹੇ।
ਹਾਂਜੀ।
ਇਸ ਤਰ੍ਹਾਂ ਹੀ ਮਤਲਬ ਇੱਕ ਲਸਣ ਦਾ ਅਚਾਰ ਬਣਾਇਆ ਜੀ ਆਪਾਂ ਨੇ ਗੁੜ ਵਾਲਾ।
ਹਾਂਜੀ।
ਇਹਦੀ ਖਾਸੀਅਤ ਇਹ ਹੈ ਵੀ ਇਹਦੀ ਸਮੈਲ ਨਹੀਂ ਆਊਗੀ ਖਾਣ ਤੋਂ ਬਾਅਦ।
ਅੱਛਾ ਜੀ।
ਪੇਟ ਗੈਸ ਵਾਸਤੇ, ਕੈਸਟਰੋਲ ਵਾਸਤੇ, ਖੂਨ ਗਾੜ੍ਹੇ ਵਾਸਤੇ ਇਹ ਬਹੁਤ ਵਧੀਆ ਹੈ। ਲਸਣ ਇਸੇ ਕਰਕੇ ਨਹੀਂ ਖਾਧਾ ਜਾਂਦਾ ਸੀਗਾ ਵੀ ਬੰਦਾ ਕਹਿੰਦੇ ਸਮੈਲ ਦੀ ਪ੍ਰੋਬਲਮ ਹੈ ਇਹਦੇ ਵਿੱਚ।
ਇਹ 'ਚ ਗੁੜ ਪੈਂਦਾ ਜੀ?
ਹਾਂ, ਗੁੜ ਤੇ ਕਾਫੀ ਸਾਰੇ ਮਸਾਲੇ ਨੇ ਤੇ ਜਿੰਨਾ ਇਹ ਪੁਰਾਣਾ ਹੋਊਗਾ, ਉਨੀ ਇਹ ਨਿੰਬੂ ਦੀ ਤਰ੍ਹਾਂ ਆਇਰਨ ਉੱਤੇ ਆ ਜਾਊਗਾ, ਕਾਲਾ ਹੋ ਜਾਊਗਾ, ਹੋਰ ਦਵਾਈ ਬਣ ਜਾਊਗਾ ਵਧੀਆ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਹੀ ਕੱਚੀ ਹਲਦੀ ਦਾ ਅਚਾਰ ਹੈ, ਅਦਰਕ ਦਾ ਅਚਾਰ ਹੈ, ਇਸ ਤਰ੍ਹਾਂ ਦੇ ਆਪਣੇ ਅਚਾਰ ਹੁੰਦੇ ਨੇ। ਆਪਣੇ ਅਚਾਰ ਬਿਨਾਂ ਕੈਮੀਕਲ, ਬਿਨਾਂ ਕਲਰ, ਬਿਨਾਂ ਪ੍ਰੀਜ਼ਰਵੇਟਿਵ ਹੁੰਦੇ ਨੇ ਜੀ।
ਹਾਂਜੀ।
ਆਪਾਂ ਸਟੇਟ ਅਵਾਰਡ 2018 ਹੈਗਾ ਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ।
ਅੱਛਾ ਜੀ।
ਪ੍ਰਗਤੀ ਮੈਦਾਨ ਦੇ ਵਿੱਚ ਆਪਾਂ ਨੂੰ ਪੰਜ ਗੇਰ ਸਿਲੈਕਸ਼ਨ ਹੋਣ ਦਾ ਮਾਣ ਹੈਗਾ।
ਹਾਂਜੀ।
ਇਹ ਆਪਣੀ ਪ੍ਰਾਪਤੀ।
ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਜੀ ਸਤੌਜ, ਮੁੱਖ ਮੰਤਰੀ ਭਗਵੰਤ ਮਾਨ ਦੇ।
ਭਗਵੰਤ ਮਾਨ ਦੇ ਪਿੰਡ ਤੋਂ ਆਏ ਹੋ?
ਹਾਂਜੀ।
ਠੀਕ ਹੈ ਜੀ।
ਆਪਣੇ ਲਵੇ ਹੁੰਦੇ ਨੇ ਜੀ, ਜਿਵੇਂ ਤੇਲ ਆ ਗਿਆ ਜੀ ਸਰੋਂ ਦਾ, ਕੱਚੀ ਘਾਣੀ ਦਾ ਕੋਲਡ ਪ੍ਰੈਸ ਆ।
ਹਾਂਜੀ।
ਇਹ ਪੀਲੀ ਸਰੋਂ ਦਾ ਆ ਗਿਆ ਜੀ, ਜਿਹਦੇ ਤੱਤ ਨਹੀਂ ਮੱਚੇ ਹੁੰਦੇ, ਜਿਹਦੇ ਬਹੁਤ ਵਧੀਆ ਬਿਮਾਰੀਆਂ ਤੋਂ ਵੀ ਬਹੁਤ ਵਧੀਆ ਰਿਜ਼ਲਟ ਹੁੰਦੇ ਨੇ ਜੀ।
ਹਾਂਜੀ, ਹਾਂਜੀ।
ਤੇ ਜਿਵੇਂ ਨਾਰੀਅਲ ਦਾ ਤੇਲ ਵਰਜਨ ਆ ਗਿਆ ਜੀ।
ਹਾਂਜੀ।
ਤੇ ਬਦਾਮ ਰੋਗਨ।
ਅੱਛਾ ਜੀ, ਇਹ ਬਦਾਮ ਰੋਗਨ।
ਹਾਂ, ਅਲਸੀ ਦਾ ਤੇਲ ਜੀ।
ਹਾਂਜੀ।
ਤਿਲਾਂ ਦਾ ਤੇਲ।
ਤੁਸੀਂ ਖੁਦ ਬਣਾਉਂਦੇ ਹੋ ਇਹਨਾਂ ਨੂੰ?
ਖੁਦ ਜੀ, ਆਪ ਬਣਾਉਂਦੇ ਆ, ਚਾਹੇ ਮੇਰੇ ਨਾਲ ਕੋਈ ਪਿੰਡ ਆਵੇ।
ਹਾਂਜੀ।
ਪਿੰਡ ਕਨੈਕਟ ਕਰ ਲੇ ਆ ਕੇ ਜੀ। ਨੰਬਰ ਆਪਣਾ 9815723891। ਕਿਸੇ ਨੂੰ ਵੀ ਬਾਈ ਲੋੜ ਆ, ਚਾਹੇ ਲਵੇ ਬਹਿ ਕੇ ਕਢਾ ਲਓ, ਕੋਈ ਤਾਂ ਆਹੋ ਨਹੀਂ ਆਪਾਂ ਨੂੰ ਕਾਰ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਚੈੱਕ ਕਰਾਓ, ਸਭ ਕੁਝ ਸ਼ੁੱਧ ਹੁੰਦਾ।
ਹਾਂਜੀ। ਜਿਹੜੀ ਹਲਦੀ ਮਿਰਚ ਹੈ, ਤੁਹਾਡੀ ਘਰ ਦੀ ਹੈ?
ਹਾਂਜੀ, ਇਹ ਬਾਈ ਆਪਣਾ ਜੀ, ਆਪਣਾ ਗਰੁੱਪ 'ਚ ਹੀ ਆ।
ਹਾਂਜੀ।
ਇਹ ਉਹਦੇ ਲਵੋਂ ਇਹ ਵੀ ਪਿਓਰ ਹੈ ਜੀ ਆਪਣੇ।
ਅੱਛਾ ਜੀ।
ਹਾਂ, ਕੇਰਾਂ ਲੈ ਗਿਆ, ਵਾਰ-ਵਾਰ ਉਹ ਲਿਜਾਊਗਾ ਜੀ, ਇਹ ਨਹੀਂ ਹੋ ਸਕਦਾ ਵੀ।
ਇਹ ਪਕੌੜਿਆਂ 'ਚ ਕੀ ਕੁਝ ਪਾਉਂਦੇ ਹੋ?
ਇਹਦੇ 'ਚ ਜਿਵੇਂ ਸੈਂਧਾ ਨਮਕ ਆ ਗਿਆ, ਕਾਲੀ ਮਿਰਚ ਆ ਗਈ ਜੀ, ਘਰ ਦੀ ਮਿਰਚ, ਸਾਰਾ ਕੁਛ ਆ ਦੇਸੀ, ਕੋਈ ਬਾਹਲੇ ਇਸ ਤਰ੍ਹਾਂ ਨਹੀਂ ਮਸਾਲੇ ਪਾਏ ਹੋਏ ਨੇ ਜੀ।
ਠੀਕ ਹੈ ਜੀ।
ਹਾਂ, ਜਿਹੜੀ ਨੂੰ ਖਾ ਵੀ ਸਕਦੇ ਆ ਆਪਣਾ ਇਹਦਾ ਟੈਸਟ।
ਅਚਾਰ ਨੇ ਇਹਨਾਂ ਕੋਲ ਤੇ ਔਲਾ ਕੈਂਡੀ ਵਗੈਰਾ। ਗੱਲ ਕਰਾਂਗੇ। ਬਾਈ ਜੀ, ਕਿਹੜਾ ਪਿੰਡ ਹੈ ਆਪਣਾ ਜੀ?
ਆਪਾਂ ਜੀ ਨਾਭੇ ਤੋਂ ਆਏ ਆ ਜੀ।
ਨਾਭੇ ਕਿਹੜਾ ਪਿੰਡ ਜੀ?
ਨਾਭਾ ਖਾਸ ਹੈ।
ਲੋਕਲ ਨਾਭਾ ਜੀ।
ਹਾਂਜੀ ਹਾਂ।
ਕੀ ਕੀ ਪ੍ਰੋਡਕਟ ਨੇ ਤੁਹਾਡੇ ਕੋਲ?
ਆਪਣੇ ਕੋਲੇ ਵੀਰੇ ਇੱਕ ਤਾਂ ਬਾਡੀ ਪ੍ਰੋਡਕਟ ਹੁੰਦੇ ਨੇ, ਇੱਕ ਆਪਣੇ ਕੋਲ ਕਿਚਨ ਪ੍ਰੋਡਕਟ ਹੁੰਦੇ ਨੇ।
ਹਾਂਜੀ।
ਬਾਡੀ ਪ੍ਰੋਡਕਟ ਦੇ ਵਿੱਚ ਆ ਕੇ ਜਿਵੇਂ ਕਿ ਸਾਬਣ ਹੋ ਗਈ ਜੀ, ਉਹ ਆਪਾਂ ਅਰਕ ਕੱਢ ਕੇ ਬਣਾਉਂਦੇ ਆ ਕੋਈ ਵੀ ਚੀਜ਼।
ਅੱਛਾ ਜੀ।
ਤੇ ਟੁੱਥ ਪਾਊਡਰ ਹੋ ਗਿਆ ਜੀ।
ਹਾਂਜੀ।
ਦੰਦਾਂ ਦੀ ਕੋਈ ਵੀ ਦਿੱਕਤ ਹੋਵੇ।
ਹਾਂਜੀ।
ਸ਼ੈਂਪੂ ਹੋ ਗਏ ਜੀ, ਸ਼ੈਂਪੂ ਵਾਲਾਂ ਦੀ ਸਮੱਸਿਆ ਵਾਸਤੇ, ਕੋਈ ਐਲਰਜੀ ਹੋਵੇ ਜਾਂ ਕੁਝ ਵੀ।
ਅੱਛਾ ਜੀ।
ਸਾਬਣ ਹੈ ਜਿਹੜੀ ਉਹ ਆਪਾਂ ਹਰੇਕ ਪ੍ਰਕਾਰ ਦੀ ਬਣਾਉਂਦੇ ਆ, ਜਿਹੀ ਜੀ ਮਰਜ਼ੀ ਅਗਲਾ, ਜਿਹੀ ਜੀ ਅਗਲੇ ਦੀ ਸਕਿਨ ਹੈ, ਅਕੋਰਡਿੰਗ ਟੂ ਸਕਿਨ ਤਿਆਰ ਕਰਵਾ ਵੀ ਸਕਦਾ, ਨਹੀਂ ਸਾਡੇ ਕੋਲ ਹੁੰਦੀਆਂ ਵੀ।
ਹਾਂਜੀ ਹਾਂਜੀ। ਇਹ ਟ੍ਰੇਨਿੰਗ ਕਿੱਥੋਂ ਲਈ ਹੈ ਤੁਸੀਂ?
ਅਸੀਂ KVK Patiala ਤੋਂ।
KVK Patiala ਤੋਂ ਜੀ।
ਹਾਂਜੀ, ਤੇ ਆਪਣੇ ਕੋਲ ਫੇਸ ਸੀਰਮ ਹੁੰਦਾ ਜੀ ਇੱਕ।
ਤੇ ਅੱਛਾ ਜੀ।
ਹਾਂਜੀ ਹਾਂ, ਫੇਸ ਪੈਕ ਹੁੰਦਾ, ਫੇਸ ਸੀਰਮ ਐਂਡ ਮਸਾਜਰ। ਇਹ ਨਾਲ ਆਪਾਂ ਮਸਾਜ ਵੀ ਕਰ ਸਕਦੇ ਹਾਂ ਤੇ ਇਹਨੂੰ ਲਗਾ ਕੇ ਐਵੇਂ ਲਗਾ ਕੇ ਵੀ ਕਰ।
ਅੱਛਾ ਜੀ।
ਇਹ ਛਾਈਆਂ ਛੂਈਆਂ ਵਾਸਤੇ ਜ਼ਿਆਦਾਤਰ ਵਰਤਿਆ ਜਾਂਦਾ।
ਸੀਰਮ ਹੈ ਜੀ ਇਹ?
ਸੀਰਮ ਹੈ, ਸੀਰਮ ਐਂਡ ਮਸਾਜਰ ਦੋਨੇ ਚੀਜ਼ਾਂ ਨੇ।
ਹਾਂਜੀ ਹਾਂਜੀ। ਠੀਕ ਹੈ।
ਇਹ ਆ ਗਈ ਜਿਵੇਂ ਬੱਚਿਆਂ ਵਾਲੀਆਂ ਸਾਬਣਾਂ ਨੇ।
ਠੀਕ ਹੈ ਜੀ। ਅੱਛਾ ਜੀ, ਇਹ ਕਾਹਦੀਆਂ ਬਣਦੀਆਂ ਨੇ ਜੀ?
ਹਾਂ, ਇਹ ਜੀ ਜਿਵੇਂ ਇਹਨਾਂ 'ਚ ਤੁਹਾਨੂੰ ਦਿਖ ਰਿਹਾ ਵੀ ਆਪਾਂ ਨਾਰੀਅਲ ਦੇ ਬਰਾਦੇ ਤੋਂ ਤਿਆਰ ਕਰੀਆਂ ਹੋਈਆਂ, ਨਾਰੀਅਲ ਵਿੱਚ ਪਾ ਕੇ ਕ੍ਰਸ਼ ਕਰਕੇ ਪਾਉਂਦੇ ਆ, ਉਹ ਪਾ ਕੇ ਤਿਆਰ ਕਰਦੇ ਆ ਜੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਮੁਲਤਾਨੀ ਮਿੱਟੀ ਵਾਲੀਆਂ ਆ ਗਈਆਂ ਜੀ, ਆਹ ਮੁਲਤਾਨੀ ਮਿੱਟੀ ਵਾਲੀ ਆ ਗਈ।
ਅੱਛਾ, ਇਹ ਕਾਹਦੇ ਲਈ ਹੁੰਦੀ ਹੈ ਮੁਲਤਾਨੀ ਮਿੱਟੀ ਵਾਲੀ?
ਇਹ ਵੀ ਫੇਸ ਵਾਸਤੇ ਹੀ ਹੁੰਦੀ ਆ ਜੀ। ਵੈਸੇ ਜਿਹੜੀਆਂ ਸਾਬਣਾਂ ਨੇ ਫੁੱਲ ਬਾਡੀ ਨੇ, ਜਿਵੇਂ ਮਰਜ਼ੀ ਵਰਤ ਸਕਦੇ ਆ।
ਹਾਂਜੀ। ਤੇ ਕੀ ਪ੍ਰਾਈਜ਼ ਹੈ ਇਹਨਾਂ ਦਾ ਜੀ?
ਇਹ 100 ਦੀ ਆ, ਕੋਈ 120 ਦੀ ਆ ਜੀ, ਅਕੋਰਡਿੰਗ ਟੂ weight।
ਠੀਕ ਹੈ ਜੀ।
ਹਾਂਜੀ ਹਾਂ, ਇਹ ਆਪਣਾ ਆ ਗਿਆ ਜੀ ਸ਼ੈਂਪੂ। ਇਹ ਯਾਰ ਲਿਕੁਇਡ ਹੈ ਬਿਲਕੁਲ, ਇਹਦਾ ਅਰਕ ਕੱਢ ਕੇ ਬਣਾਇਆ ਹੋਇਆ ਆਪਾਂ ਨੇ।
ਸ਼ੈਂਪੂ ਵਾਲ ਕਾਲੇ ਕਰਦਾ ਇਹ?
ਵਾਲ ਕਾਲੇ ਜਿਹੜੇ ਕਿ ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਨੇ ਛੋਟੇ ਬੱਚਿਆਂ ਦੇ, ਮੰਨ ਲਓ ਕੋਈ ਦਿੱਕਤ ਆਉਂਦੀ ਹੈ ਜਾਂ ਮਹਿੰਦੀ ਲਾਉਂਦੇ ਨੇ ਜਿਹੜੇ ਲੋਕ, ਉਹਨਾਂ ਨੂੰ ਯਾਨੀ ਕਿ ਇੱਕ ਦੋ ਸ਼ੀਸ਼ੀ, ਦੂਜੀ ਸ਼ੀਸ਼ੀ 'ਚ ਫਰਕ ਪੈਣ ਲੱਗ ਜਾਂਦਾ।
ਹਾਂਜੀ। ਅੱਛਾ ਜੀ।
ਹਾਂ ਜੀ ਹਾਂ,
ਜਿਹੜੇ ਉਮਰ ਲੰਘੀ ਤੋਂ ਹੀ ਮਹਿੰਦੀ ਲਾਉਂਦੇ ਨੇ ਉਹਨਾਂ ਨੂੰ ਵੀ?
ਉਹਨਾਂ ਨੂੰ ਵੀ ਹਾਂ ਜੀ ਸਵਾਹ ਰੰਗੇ ਜੇ ਯਾਨੀ ਕਿ ਗ੍ਰੇ ਹੇਅਰ ਦੇ ਵਿੱਚ ਤਬਦੀਲ ਕਰ ਦਿੰਦਾ ਬਿਲਕੁਲ। ਬਲੈਕ ਤਾਂ ਕੋਈ ਵੀ ਚੀਜ਼ ਨਹੀਂ ਹੈਗੀ ਜੀ ਇਹਦੇ ਕਰ ਦੇਵੇ।
ਹਾਂਜੀ ਹਾਂਜੀ।
ਆਪਾਂ ਫਿਰ ਪੱਕਾ ਕਲਰ ਲਵਾਉਂਦੇ ਆ, ਉਹ ਵੀ ਯਾਨੀ ਕਿ ਕੁਛ ਟਾਈਮ ਹੀ ਰਹਿੰਦਾ।
ਠੀਕ ਹੈ ਜੀ।
ਹਾਂ ਜੀ ਹਾਂ। ਕਿਚਨ ਪ੍ਰੋਡਕਟ ਦੇ ਵਿੱਚ ਆ ਗਏ ਜੀ ਆਪਣੇ ਕੋਲ, ਜਿਵੇਂ ਜੈਮ ਬਣਾਇਆ ਹੋਇਆ।
ਹਾਂਜੀ।
ਇਹ ਜੈਮ ਬਣਾਇਆ ਹੋਇਆ ਵੀਰੇ ਆਪਣਾ ਬਰਾਊਨ ਸ਼ੂਗਰ ਦੇ ਵਿੱਚ। ਇਹਨੂੰ ਚਾਹੇ ਸ਼ੂਗਰ ਵਾਲਾ ਬੱਚਾ ਖਾ ਲੇ, ਚਾਹੇ ਬਜ਼ੁਰਗ ਖਾ ਲੇ, ਕੋਈ ਦਿੱਕਤ ਨਹੀਂ ਹੈਗੀ।
ਅੱਛਾ ਜੀ। ਹਾਂਜੀ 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 ਹਾਂਜੀ
ਤੇ ਆਪਣਾ ਅਚਾਰ ਆ ਗਿਆ ਜੀ, ਇਹ ਆ ਗਿਆ ਕਰਾਰੀ ਮਿਰਚ ਦਾ, ਸਰੋਂ ਦੇ ਤੇਲ 'ਚ ਤਿਆਰ ਹੈ।
ਹਾਂਜੀ ਹਾਂਜੀ।
ਹਾਂ, ਤੇ ਇਹੀ ਅਚਾਰ ਆਪਣੇ ਆ ਗਿਆ ਗੰਨੇ ਦੇ ਸਿਰਕੇ 'ਚ ਜੀ।
ਅੱਛਾ ਜੀ।
ਇਹ ਇਮਲੀ ਪਾ ਕੇ ਖੱਟਾ ਮਿੱਠੀ ਮਿਰਚ ਕਹੇ ਗੰਨੇ ਦੇ ਸਿਰਕੇ 'ਚ।
ਗੰਨੇ ਦੇ ਸਿਰਕੇ 'ਚ?
ਆ ਦੇਖੋ, ਗੰਨੇ ਦੇ ਸਿਰਕੇ 'ਚ ਤੁਹਾਨੂੰ ਦਿਖ ਵੀ ਰਿਹਾ, ਦੂਸਰਾ ਸਿਰਕਾ ਨਹੀਂ ਆਪਾਂ ਯੂਜ਼ ਕਰਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਫੇਰ ਆ ਗਈ ਜੀ ਆਪਣੀ ਆਂਵਲਾ ਕੈਂਡੀ।
ਹਾਂਜੀ
ਇਹ ਆਂਵਲਾ ਕੈਂਡੀ ਹੈ ਜੀ।
ਹਾਂਜੀ।
ਇਹ ਬਿਨਾਂ ਕਿਸੇ ਵੀ ਕੈਮੀਕਲ ਤੋਂ, ਬਿਨਾਂ ਅਰਾਰੋਟ ਤੋਂ, ਬਿਨਾਂ ਕਣਕ ਤੋਂ, ਖੰਡ ਤੋਂ, ਇਹ ਆਪਾਂ ਮਿਸ਼ਰੀ 'ਚ ਡਿਪ ਕਰਕੇ ਰੱਖੀ ਹੋਈ ਆ ਬਸ, ਉੱਪਰ ਕੁਝ ਵੀ ਨਹੀਂ ਲਾਇਆ, ਨੈਚੁਰਲ ਟੇਸਟ ਹੈ ਇਹਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਆ ਗਿਆ ਜੀ ਆਪਣੇ ਕੋਲ ਗਾਜਰ ਦਾ ਮੁਰੱਬਾ।
ਅੱਛਾ ਜੀ।
ਇਹ ਖੂਨ ਵਧਾਉਂਦਾ ਹੈ, ਖੂਨ ਸਾਫ਼ ਕਰਦਾ ਹੈ, ਆਇਰਨ ਦੀ ਕਮੀ ਆਪਣਾ ਪੂਰ ਕਰਦੀ ਹੈ।
ਠੀਕ ਹੈ ਜੀ।
ਯਾਨੀ ਕਿ ਅਸੀਂ ਚੱਲਦੇ ਹਾਂ ਜ਼ਿਆਦਾਤਰ ਸੀਜ਼ਨਲ ਦੇ ਵਿੱਚ। ਇਹ ਵੀ ਮਿਸ਼ਰੀ 'ਚ ਤਿਆਰ ਕਰਿਆ ਹੋਇਆ ਜੀ ਗਾਜਰ ਦਾ ਮੁਰੱਬਾ।
ਹਾਂਜੀ। ਠੀਕ ਹੈ ਜੀ।
ਇਹ ਆ ਗਈ ਜੀ ਭਰਮੀ ਮਿਰਚ, ਜਿਹੜੀ ਵੱਡੀ ਮਿਰਚ ਆਪਾਂ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ।
ਜਿਵੇਂ ਆਪਾਂ ਕਰੇਲਾ ਭਰ ਕੇ ਰੱਖ ਲੈਂਦੇ ਹਾਂ, ਉਵੇਂ ਭਰ ਕੇ ਜਿਵੇਂ ਕਿਸੇ ਟਾਈਮ ਵੀ ਘਰੇ ਰੋਟੀ ਨਾ ਹੋਵੇ ਤਾਂ ਸਬਜ਼ੀ ਨਾ ਹੋਵੇ ਤਾਂ ਇਹ ਰੋਟੀ ਨਾਲ ਆਪਾਂ ਨਾਰਮਲੀ ਖਾ ਸਕਦੇ ਹਾਂ।
ਠੀਕ ਹੈ ਜੀ।
ਬਾਕੀ ਆ ਗਿਆ ਜੀ ਆਪਣੇ ਕੋਲ ਅੰਬ ਦਾ ਅਚਾਰ ਆ, ਜਿਹੜਾ ਬਿਨਾਂ ਗੁਠਲੀ ਤੋਂ ਆ। ਇਹ 'ਚ ਗੁਠਲੀ ਨਹੀਂ ਹੈਗੀ, ਬਿਨਾਂ ਗੁਠਲੀ ਤੋਂ ਆ ਜੀ, ਸਰ੍ਹੋਂ ਦੇ ਤੇਲ 'ਚ, ਔਰਗੈਨਿਕ ਸਰ੍ਹੋਂ ਦਾ ਤੇਲ ਹੁੰਦਾ ਆਪਣੇ ਕੋਲੇ।
ਅੱਛਾ ਜੀ।
ਹਾਂਜੀ।
ਉਹਦੇ ਤੋਂ ਹੀ ਤਿਆਰ ਕਰਦੇ ਹਾਂ। ਆ ਗਿਆ ਮਿਸ਼ਰੀ ਦੇ ਵਿੱਚ ਨਿੰਬੂ ਦਾ ਅਚਾਰ ਹੈ।
ਨਿੰਬੂ ਦਾ?
ਨਿੰਬੂ ਦਾ, ਹਾਂ ਜੀ। ਇਹ ਵੀ ਮਿੱਠਾ ਅਚਾਰ ਹੁੰਦਾ।
ਠੀਕ ਹੈ ਜੀ।
ਨਿੰਬੂ ਦੀ ਚਟਨੀ ਵੀ ਹੈਗੀ ਆ।
ਠੀਕ ਹੈ ਜੀ।
ਆਹ ਨਿੰਬੂ ਦੀ ਚਟਨੀ ਆ ਗਈ।
ਹਾਂਜੀ।
ਹਾਂ, ਇਹ ਵੀ ਮਿਸ਼ਰੀ 'ਚ ਹੈ।
ਠੀਕ ਹੈ ਜੀ।
ਯਾਨੀ ਚੀਨੀ ਅਸੀਂ ਵਰਤਦੇ ਨਹੀਂ ਹੈਗੇ, ਮਿਸ਼ਰੀ ਜਾਂ ਬਰਾਊਨ ਸ਼ੂਗਰ ਜੀ।
ਅੱਛਾ ਜੀ।
ਸ਼ੱਕਰ।
ਠੀਕ ਹੈ ਜੀ।
ਹਾਂ, ਉਹ ਵੀ ਜਿੱਥੇ ਆਪਾਂ ਨੂੰ ਵਿਸ਼ਵਾਸ ਹੁੰਦਾ, ਆਪਾਂ ਉੱਥੋਂ ਹੀ ਉੱਥੋਂ ਸ਼ੱਕਰ ਆ, ਜਿਵੇਂ ਆਪਣੇ ਇਹਨਾਂ ਤੋਂ ਔਰਗੈਨਿਕ ਲੈ ਲੈਂਦੇ ਹਾਂ।
ਉੱਥੋਂ ਖਰੀਦਦੇ ਹੋ ਸ਼ੱਕਰ? ਹਾਂਜੀ, ਠੀਕ ਹੈ ਜੀ।
ਇਹਨਾਂ ਤੋਂ ਹੀ।
ਮੇਰਾ ਨਾਮ ਸੁਖਚੈਨ ਹੈ ਜੀ, ਪਿੰਡ ਧਨੇਵਾ, ਮਾਨਸਾ ਜ਼ਿਲ੍ਹੇ 'ਚ।
ਹਾਂਜੀ।
ਆਪਣੇ ਕੋਲ ਘਰ ਦਾ ਗੁੜ, ਸ਼ੱਕਰ, ਹਲਦੀ, ਸਰੋਂ ਦਾ ਤੇਲ ਹੁੰਦਾ ਜੀ।
ਹਾਂਜੀ।
ਤੇ ਸੌਂਫ ਹੁੰਦੀ ਜੀ ਆਪਣੇ ਕੋਲ ਘਰ ਦੀ।
ਹਾਂਜੀ।
ਅੱਜ ਤੋਂ 40 ਸਾਲ ਪੁਰਾਣੀ ਜਿਹੜੀਆਂ ਵੈਰਾਈਟੀਆਂ ਦੇਸੀ ਤੋਰੀ ਤੇ ਕੱਦੂ ਅਲੋਪ ਹੋ ਗਏ ਜੀ, ਉਹ ਹੁੰਦੀ ਆਪਣੇ ਕੋਲ, ਬੀਜ ਹੁੰਦਾ ਇਹਦਾ।
ਹਾਂਜੀ, ਹਾਂਜੀ।
ਤੇ ਗੁੜ ਦੇ ਵਿੱਚ ਅਲੱਗ-ਅਲੱਗ ਫਲੇਵਰ ਤਿਆਰ ਕਰਦੇ ਹਾਂ ਜੀ ਆਪਾਂ।
ਹਾਂਜੀ।
ਜਿਵੇਂ ਇਹ ਗੁੜ ਹੈ ਜੀ ਆਪਣੇ ਕੋਲੇ।
ਹਾਂਜੀ।
ਇਹ 'ਚ ਦੇਸੀ ਘਿਓ, ਕਾਜੂ, ਬਦਾਮ, ਸੌਂਫ, ਕਾਲੀ ਮਿਰਚ, ਜਮੈਣ ਆ ਜਾਂਦੀ ਰੋਟੀ ਤੋਂ ਬਾਅਦ ਹਾਜ਼ਮੇ ਲਈ ਖਾਣ ਲਈ ਜੀ।
ਹਾਂਜੀ, ਹਾਂਜੀ।
ਇਹ ਸਿੰਪਲ ਗੁੜ ਹੈ ਜੀ ਆਪਣੇ ਕੋਲੇ।
ਹਾਂਜੀ।
ਇਹ ਸ਼ੱਕਰ ਹੈ ਜੀ ਸਿੰਪਲ, ਇਹ ਘਰ ਦੀ ਸੌਂਫ ਹੈ ਜੀ ਆਪਣੇ ਕੋਲੇ।
ਹਾਂਜੀ।
ਤੇ ਹਲਦੀ ਹੁੰਦੀ ਹੈ ਜੀ ਆਪਣੇ ਕੋਲੇ, ਇਹ ਤੇਲ ਯੁਕਤ ਹਲਦੀ ਹੁੰਦੀ ਹੈ, ਇਹਨੂੰ ਛਾਵੇਂ ਸੁਕਾ ਕੇ ਅਸੀਂ ਪਿਸਾਈ ਕਰਾਉਣੇ ਆ ਜੀ।
ਅੱਛਾ ਜੀ।
ਉਬਾਲਦੇ ਨਹੀਂ ਬਾਜ਼ਾਰ ਵਾਲੀ ਵਾਂਗੂ।
ਠੀਕ ਹੈ ਜੀ। ਤੇ ਇਹ ਕਿੰਨੇ ਕੁ ਮਹਿੰਗੇ, ਕਿੰਨੇ ਕੁ ਨੇ ਇਹ ਪ੍ਰੋਡਕਟ ਤੁਹਾਡੇ? ਜਿਸ ਤਰ੍ਹਾਂ ਗੁੜ ਹੈ ਤੁਹਾਡਾ, ਕਿੰਨੇ ਰੁਪਏ ਤੋਂ ਸ਼ੁਰੂ ਹੈ ਜੀ?
100 ਰੁਪਏ ਕਿਲੋ ਹੈ ਜੀ।
100 ਰੁਪਏ ਤੋਂ।
ਹਾਂਜੀ।
ਤੇ ਜਿਹੜਾ ਇਹ ਦੂਜਾ ਹੈ, ਇਹਦੇ ਵਾਲਾ ਸੌਂਫ ਜਮੈਣ?
150 ਰੁਪਏ ਕਿਲੋ ਜੀ, ਦੇਸੀ ਘਿਓ ਵਾਲਾ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਹਾਂਜੀ। ਹਾਂਜੀ, ਆਪਣਾ ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਮਾਨਾ ਜੀ, ਧੂਰੀ ਸੰਗਰੂਰ।
ਕਿਹੜਾ ਪਿੰਡ ਜੀ?
ਮਾਨਾ ਜੀ, ਹਾਂ ਜੀ।
ਮਾਨਾ। ਕੀ ਕੀ ਪ੍ਰੋਡਕਟ ਨੇ ਤੁਹਾਡੇ ਕੋਲ ਜੀ? ਗੁੜ, ਸ਼ੱਕਰ?
ਗੁੜ ਦੇ ਪ੍ਰੋਡਕਟ ਨੇ ਜੀ।
ਇਹ ਤੁਹਾਡਾ ਆਪਣਾ ਘਰ ਦਾ ਗੁੜ ਹੈ ਜੀ?
ਹਾਂ ਜੀ, ਘਰ ਦਾ ਘਲਾੜਾ ਲਾਇਆ ਹੋਇਆ ਜੀ ਆਪਣਾ।
ਠੀਕ ਹੈ ਜੀ।
ਆਪ ਤਿਆਰ ਕਰਦੇ ਆ।
ਇਹ ਘਲਾੜਾ ਕਿੱਥੇ ਲਾਇਆ ਹੋਇਆ ਤੁਸੀਂ ਜੀ?
ਇਹ ਲਾਇਆ ਹੋਇਆ ਜੀ ਢੱਡਰੀਆਂ ਵਾਲੇ ਬਾਬੇ ਦੇ ਗੁਰਦੁਆਰੇ ਤੋਂ ਉਰਾਂ।
ਠੀਕ ਹੈ ਜੀ।
ਦੋਨਾਂ ਹਵੇਲੀਆਂ ਦੇ ਵਿਚਾਲੇ।
ਹਾਂਜੀ, ਹਾਂਜੀ।
ਆਹ ਤਾਂ ਹੈਗੀ ਨਾਰੀਅਲ ਦੀ ਪਿੰਨੀ।
ਹਾਂਜੀ, ਹਾਂਜੀ।
ਆਹ ਅਲਸੀ ਤਿਲਾਂ ਦੀ ਜੀ।
ਹਾਂਜੀ।
ਆਹ ਤਿਲਾਂ ਦੀ, ਆਹ ਨਾਰੀਅਲ ਦੀ, ਆਹ ਅਲਸੀ ਦੀ ਹੈ ਜੀ।
ਅਲਸੀ ਦੀ।
ਆਮਲਾ ਗੁੜ ਜੀ।
ਕਾਹਦਾ ਜੀ ਇਹ?
ਆਮਲੇ ਵਾਲਾ ਜੀ।
ਆਮਲਾ, ਹਾਂਜੀ।
ਇਹ ਡਰਾਈ ਫਰੂਟ ਗਾਜਰਾਂ ਵਾਲਾ ਗੁੜ ਜੀ।
ਹਾਂਜੀ।
ਇਹ ਨਾਰੀਅਲ ਦੀ ਟਿੱਕੀ ਹੈ ਜੀ।
ਹਾਂਜੀ, ਹਾਂਜੀ।
ਇਹ ਅੰਬ ਹਲਦੀ ਕਾਲੀ ਮਿਰਚ ਵਾਲਾ ਜੀ।
ਠੀਕ ਹੈ ਜੀ।
ਆਹ ਸ਼ੱਕਰ ਆ ਜੀ।
ਹਾਂਜੀ, ਤੇ ਕਿੰਨੇ ਕੁ ਮਹਿੰਗੇ ਨੇ ਇਹ ਤੁਹਾਡੇ ਗੁੜ ਜੀ?
ਚਣੇ ਨੇ ਜੀ।
ਗੁੜ ਚਣੇ।
ਜਿਹੜਾ ਆਮ ਗੁੜ ਆ ਜੀ, ਉਹ ਤਾਂ ਹੈਗਾ 90 ਰੁਪਏ ਜੀ।
ਹਾਂਜੀ।
ਸ਼ੱਕਰ 90 ਆ, ਆਹ 300 ਆ।
ਅੱਛਾ ਜੀ।
ਜਿਹੜੇ ਆਹ ਗੁੜ ਨੇ 200 ਨੇ ਜੀ।
ਹਾਂਜੀ। ਤੇ ਗਾਜਰ ਵਾਲਾ ਵੀ 200 ਹੈ?
ਹਾਂਜੀ, ਹਾਂਜੀ।
ਹਾਂਜੀ, ਠੀਕ ਹੈ ਜੀ। ਤਾਂ ਸਾਰਾ ਔਰਗੈਨਿਕ ਹੈ ਜੀ ਤੁਹਾਡਾ ਜੀ?
ਹਾਂਜੀ, ਬਿਨਾਂ ਕੈਮੀਕਲਾਂ ਤੋਂ।
ਆਪਣਾ ਗੰਨਾ ਹੁੰਦਾ ਤੁਹਾਡਾ?
ਹਾਂਜੀ, ਹਾਂ, ਬਿਨਾਂ ਕੈਮੀਕਲਾਂ ਤੋਂ ਤਿਆਰ ਕਰਦੇ।
ਠੀਕ ਹੈ ਜੀ। ਇਹਦੀ ਮੈਲ ਕਾਹਦੇ ਨਾਲ ਉਤਾਰਦੇ ਹੋ ਤੁਸੀਂ?
ਭਿੰਡੀਆਂ ਦੇ ਪਾਣੀ ਨਾਲ।
ਠੀਕ ਹੈ ਜੀ। ਓਕੇ ਜੀ।
ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆਏ ਜੀ ਤੁਸੀਂ?
ਕਣਕਵਾਲ ਭੰਗੂਆਂ ਜੀ।
ਹੈ ਜੀ?
ਕਣਕਵਾਲ ਭੰਗੂਆਂ।
ਕਣਕਵਾਲ ਭੰਗੂਆਂ ਜੀ। ਕੀ ਕੀ ਪ੍ਰੋਡਕਟ ਨੇ ਤੁਹਾਡੇ ਕੋਲ ਜੀ?
ਮੇਰੇ ਕੋਲੇ ਨੇ ਜੀ, ਜਿਵੇਂ ਆਪਣੇ ਹੋਮਮੇਡ ਸਾਬਣ ਹੈ ਜੀ, ਬਿਨਾਂ ਕੈਮੀਕਲ ਤੋਂ ਨੇ ਹੈਗੇ, ਇਹਦੇ ਵਿੱਚ ਕਾਸਟਿਕ ਨਹੀਂ ਹੈਗਾ। ਨਿੰਮ ਤੇ ਐਲੋਵੀਰਾ ਜੈਲ ਦੀ ਹੈ, ਗੋਟ ਮਿਲਕ ਹੈ ਜੀ, ਹਲਦੀ ਚੰਦਨ ਦੀ ਹੈ, ਗੁਲਾਬ ਦੀ ਹੈ। ਬਾਕੀ ਇਹ ਨੇ ਪ੍ਰੋਡਕਟ ਜੀ, ਸਰਫ ਹੋ ਗਿਆ, ਸ਼ੈਂਪੂ ਹੋ ਗਿਆ, ਕਲੀਨਰ ਹੋ ਗਿਆ, ਡਿਸ਼ ਵਾਸ਼ ਹੈ।
ਹਾਂਜੀ।
ਤੇ ਲਿਕੁਇਡ ਸਰਫ ਹੈ ਜੀ। ਬਾਕੀ ਆਪਣੇ ਘਰ ਦੀਆਂ ਮਿਰਚਾਂ ਨੇ।
ਇਹ ਸਾਰਾ ਔਰਗੈਨਿਕ ਹੈ ਜੀ?
ਜੋ ਕਿ ਇਹ ਸਮਾਨ ਹੈ, ਇਹ ਔਰਗੈਨਿਕ ਨਹੀਂ ਹੈਗਾ, ਮਤਲਬ ਇਹਦੇ ਵਿੱਚ ਰੇਹ ਸਪਰੇਅ ਘੱਟ ਵਰਤਿਆ ਗਿਆ, ਆਪਣੇ ਘਰ ਦੀਆਂ ਮਿਰਚਾਂ ਨੇ। ਇਹ 'ਚ ਕਲਰ ਨਹੀਂ ਹੋਊਗਾ ਕੋਈ।
ਠੀਕ ਹੈ ਜੀ।
ਦੂਜੀਆਂ ਮਿਰਚਾਂ ਰੈੱਡ ਜ਼ਿਆਦਾ ਲਾਲ ਜਿਹੀਆਂ ਹੁੰਦੀਆਂ ਨੇ।
ਇਹ ਕੀ ਰੇਟ ਨੇ ਜੀ?
ਇਹ 80 ਰੁਪਏ ਹੈ ਜੀ।
ਹੈ ਜੀ?
80 ਰੁਪਏ ਪਾਈਆ ਜੀ।
80 ਰੁਪਏ ਪਾਈਆ ਜੀ।
ਜਿਵੇਂ ਆਪਣੇ ਕੌੜ ਤੁੰਬੇ ਦਾ ਚੂਰਨ ਬਣਾਉਂਦੇ ਆਗੇ ਘਰੇ।
ਹਾਂਜੀ।
ਜਿਵੇਂ ਅੱਗੇ ਘੜਿਆਂ ਦੇ ਵਿੱਚ ਬੰਦ ਕਰਕੇ ਬਣਾਉਂਦੇ ਸੀ।
ਹਾਂਜੀ, ਹਾਂਜੀ।
ਇਹ ਵੀ ਮਤਲਬ ਇੱਕ ਨੈਚੁਰਲ ਚੀਜ਼ ਹੈਗੀ ਕੌੜ ਤੁੰਬੇ ਦੀ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ। ਇਹਨਾਂ ਕੋਲ ਵੀ ਦੇਖੋ, ਬਹੁਤ ਜ਼ਿਆਦਾ ਪ੍ਰਕਾਰ ਦੇ ਅਚਾਰ ਪਏ ਨੇ। ਕਿਹੜਾ ਪਿੰਡ ਹੈ ਜੀ ਆਪਣਾ ਜੀ?
ਪਿੰਡ ਵਾਲੀਆਂ ਜੀ ਆਪਣਾ।
ਵਾਲੀਆਂ ਜੀ?
ਹਾਂਜੀ, ਕੱਟੂ ਵਾਲੀਆਂ।
ਹਾਂਜੀ, ਹਾਂਜੀ, ਕੱਟੂ ਵਾਲੀਆਂ। ਤੇ ਇਹ ਤੁਸੀਂ ਘਰ ਤਿਆਰ ਕਰਦੇ ਹੋ ਅਚਾਰ?
ਇਹ ਸਾਰੇ ਘਰ ਤਿਆਰ ਕਰਦੇ ਆ।
ਕੀ ਕੀ ਪੈਂਦਾ ਇਹਨਾਂ ਵਿੱਚ ਜੀ?
ਇਹਨਾਂ ਵਿੱਚ ਮਸਾਲੇ ਪੈਂਦੇ ਆ ਜੀ, ਬਾਕੀ ਆਪਣੇ ਘਰ ਲੱਕੜ ਵਾਲਾ ਕੋਹਲੂ ਲੱਗਿਆ ਹੋਇਆ ਜੀ।
ਅੱਛਾ ਜੀ।
ਤੇ ਉਹਦੇ ਨਾਲ ਆਪਣਾ ਤੇਲ ਘਰ ਤਿਆਰ ਕਰਕੇ।
ਲੱਕੜ ਦੇ ਕੋਹਲੂ ਨਾਲ?
ਹਾਂਜੀ।
ਅੱਛਾ ਜੀ।
ਉਹਨਾਂ ਦੇ ਅਚਾਰ ਪਾਉਣੇ ਆ ਜੀ, ਆਪਾਂ ਘਰੇ ਹੀ ਤਿਆਰ ਕਰਦੇ ਆ ਸਾਰੇ।
ਇਹ ਲੱਕੜ ਦਾ ਕੋਹਲੂ ਕਿੱਥੋਂ ਮਿਲਿਆ ਤੁਹਾਨੂੰ ਜੀ?
ਇਹ ਆਪਣਾ ICICI foundation ਵਗੈਰਾ।
ਅੱਛਾ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ। ਕਾਹਦਾ ਕਾਹਦਾ ਅਚਾਰ ਹੈ ਆਪਣੇ ਕੋਲ ਜੀ?
ਅਚਾਰ ਆਪਣੇ ਮਿੱਠਾ ਨਿੰਬੂ, ਖੱਟਾ ਨਿੰਬੂ, ਮਿਰਚ, ਅੰਬ, ਬਾਕੀ ਘਰੇਲੂ ਅਚਾਰ ਸਾਰੇ ਨੇ ਜੀ।
ਸਾਰੇ ਅਚਾਰ ਘਰੇਲੂ ਨੇ ਜੀ ਸਾਰੇ। ਜਿਹੜਾ ਜਿਸ ਦਾ ਵੀ ਅਚਾਰ ਹੈ, ਸਾਰੇ ਇਹ ਫਸਲ ਤੁਹਾਡੇ ਘਰ ਆਪਣੀ ਹੈ ਜੀ?
ਨਹੀਂ ਜੀ, ਆਪਾਂ ਕਿਸਾਨਾਂ ਤੋਂ ਖਰੀਦਦੇ ਹਾਂ ਜੀ।
ਅੱਛਾ, ਕਿਸਾਨਾਂ ਤੋਂ ਖਰੀਦਦੇ ਹੋ।
ਹਾਂਜੀ, ਹਾਂਜੀ। ਜਿਹੜਾ ਵੈਸੇ ਮਾਰਕੀਟ ਚੋਂ ਲੈਣਾ ਪੈਂਦਾ, ਜਿਵੇਂ ਅੰਬ ਆ, ਹਾਂਜੀ, ਆਪਾਂ ਨੂੰ ਮਾਰਕੀਟ ਚੋਂ ਹੀ ਲੈਣਾ ਪੈਂਦਾ ਜੀ ਆਉਂਦਾ।
ਹਾਂਜੀ, ਹਾਂਜੀ, ਹਾਂਜੀ।
ਉਸ ਲੋਟ ਬਾਕੀ ਸਾਰੇ ਆਪਣੇ।
ਠੀਕ ਹੈ ਜੀ, ਧੰਨਵਾਦ ਜੀ।
ਬਾਕੀ ਤੇਲ।
ਅੱਛਾ, ਤੇਲ ਵੀ ਨੇ ਆਪਣੇ ਕੋਲ ਜੀ?
ਤੇਲ ਸਾਰੇ ਤਰ੍ਹਾਂ ਦੇ ਨੇ, ਇਹ ਆਪਣੇ ਸਾਰੇ ਘਰ ਦੇ ਕੱਢੇ ਪਏ।
ਇਹ ਵੀ ਲੱਕੜ ਦੇ ਕੋਹਲੂ 'ਚ ਕੱਢਦੇ ਹੋ?
ਹਾਂਜੀ, ਇਹ ਸਾਰੇ ਲੱਕੜ ਦੇ ਕੋਹਲੂ 'ਚ।
ਹਾਂਜੀ, ਹਾਂਜੀ।
ਤੇ ਇਹ ਨਿਰਗੁੰਡੀ ਦਾ ਤੇਲ ਹੈ ਜੀ।
ਕਾਹਦਾ ਜੀ?
ਨਿਰਗੁੰਡੀ ਦਾ ਤੇਲ।
ਇਹ ਕੀ ਕੰਮ ਆਉਂਦਾ ਜੀ?
ਇਹਦੇ ਜੋੜਾਂ 'ਚ ਦਰਦ ਵਾਸਤੇ ਜੀ, ਇਹ ਇੱਕ ਜੜੀ ਬੂਟੀ ਹੁੰਦੀ ਆ।
ਅੱਛਾ ਜੀ।
ਉਹਨੂੰ ਉਹ ਕਰਕੇ, ਪ੍ਰੋਸੈਸ ਕਰਕੇ ਇਹ ਤੇਲ ਬਣਦਾ ਜੀ।
ਇਹ ਕਿੱਥੋਂ ਮਿਲਦੀ ਹੈ ਜੜੀ ਬੂਟੀ ਤੁਹਾਨੂੰ ਜੀ?
ਇਹ ਆਪਣੇ ਆਮ ਨਰਸਰੀਆਂ ਚੋਂ ਮਿਲ ਜਾਂਦੀ ਹੈ ਜੀ।
ਅੱਛਾ, ਅੱਛਾ, ਠੀਕ ਹੈ ਜੀ।
ਹਾਂਜੀ, ਇਹ ਆਪਣਾ ਐਡਰੈਸ ਆ ਜੀ।
ਠੀਕ ਹੈ ਜੀ। ਇਹ ਤੁਸੀਂ ਇਹਨਾਂ ਦਾ ਬਾਈਆਂ ਦਾ ਐਡਰੈਸ ਹੈ। ਲੱਕੜ ਵਾਲੇ ਕੋਹਲੂ ਤੋਂ ਇਹ ਤਿਆਰ ਕਰਦੇ ਨੇ। ਇੱਕ ਕੋਹਲੂ ਹੁੰਦਾ ਜਿਹੜਾ ਲੋਹੇ ਦਾ ਹੁੰਦਾ ਤੇ ਇਹਨਾਂ ਕੋਲ ਲੱਕੜ ਦਾ ਕੋਹਲੂ ਹੈ, ਜਿਸ ਦੇ ਨਾਲ ਤਿਆਰ ਕਰਦੇ ਨੇ ਇਹ। ਤੇ ਵਧੀਆ ਤਰੀਕੇ ਨਾਲ ਇਹ ਜਿਹੜੇ ਤੇਲ ਨੇ ਇਹ ਨਿਕਲਦੇ ਨੇ, ਤੁਸੀਂ ਦੇਖ ਸਕਦੇ ਹੋ।
ਸਾਰਾ ਸ਼ੁੱਧ ਸਮਾਨ ਹੈ ਜਿਹੜਾ ਇਹਨਾਂ ਕੋਲ ਹੁੰਦਾ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਕੋਲ ਕੀ ਕੀ ਪ੍ਰੋਡਕਟ ਨੇ ਜੀ?
ਸਾਡੇ ਕੋਲੇ ਅਚਾਰ ਹੁੰਦੇ ਨੇ ਜੀ ਸਾਰੇ ਤਰ੍ਹਾਂ ਦੇ। ਘਰੇ ਤਿਆਰ ਕਰਦੇ ਆ ਜੀ।
ਹਾਂਜੀ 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 ਹਾਂਜੀ।
ਮਸਾਲੇ ਹੁੰਦੇ ਨੇ ਜੀ। ਚਾਹ ਮਸਾਲਾ ਹੋ ਗਿਆ ਜੀ। ਚਾਟ ਮਸਾਲਾ ਹੋ ਗਿਆ। ਇਸ ਤੋਂ ਇਲਾਵਾ ਫਾਸਟ ਫੂਡ ਹੁੰਦਾ ਜੀ। ਮੇਰੇ ਕੋਲ ਦਹੀਂ ਭੱਲੇ ਘਰ ਦੇ ਤਿਆਰ ਕਰੇ ਹੋਏ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਅਸੀਂ ਰਿਫਾਈਨਡ 'ਚ ਨਹੀਂ ਤਲਦੇ ਹੈਗੇ।
ਹਾਂਜੀ।
ਦੇਸੀ ਸਰੋਂ ਦੇ ਤੇਲ ਦੇ ਵਿੱਚ ਫਰਾਈ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਬਾਕੀ ਚਟਨੀਆਂ ਵਗੈਰਾ ਸਾਰੀਆਂ ਸਾਡੀਆਂ ਆਪਣੀਆਂ ਘਰ ਦੀਆਂ ਹੁੰਦੀਆਂ।
ਠੀਕ ਹੈ ਜੀ, ਧੰਨਵਾਦ ਜੀ। ਦੇਖੋ ਤੁਸੀਂ, ਇਹ ਭੈਣ ਦਹੀਂ ਭੱਲੇ ਵੀ ਤਿਆਰ ਕਰਦੇ ਨੇ ਸਰੋਂ ਦੇ ਤੇਲ ਦੇ ਵਿੱਚ। ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਦਹੀਂ ਭੱਲੇ ਖਾਂਦੇ ਹੋ, ਉਹਨਾਂ ਨਾਲ ਬਹੁਤ ਬਿਮਾਰੀਆਂ ਲੱਗ ਜਾਂਦੀਆਂ ਨੇ।